ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਦਿਲਚਸਪ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤੀਸਰੇ ਰਾਊਂਡ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਚਲੇ ਗਈ ਹੈ। ਪਹਿਲੇ ਰਾਊਂਡ 'ਚ ਕਾਂਗਰਸ ਅੱਗੇ ਸੀ, ਦੂਜੇ 'ਚ ਆਮ ਆਦਮੀ ਪਾਰਟੀ ਅੱਗੇ ਚਲੇ ਗਈ। ਅ, ਅਵਤਾਰ ਮੇਰੇ ਨਾਲ ਨੇ। ਅਵਤਾਰ ਜੀ, ਕੀ ਜਾਣਕਾਰੀ ਮਿਲੀ ਤੀਸਰੇ ਰਾਊਂਡ ਦੀ, ਕੀ ਪੋਜੀਸ਼ਨ ਹੈ?
ਅ, ਬਿਲਕੁਲ, ਜੇ ਮ- ਗੱਲ ਕੀਤੀ ਜਾਏ ਮੁਕਾਬਲੇ ਤੇ ਕਾਫੀ ਫਸਵਾਂ ਮੁਕਾਬਲਾ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ ਜਦੋਂ ਬੈਲਟ ਪੇਪਰ ਖੁੱਲੇ ਸਨ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਆਈ ਸੀਗੀ। ਜਦੋਂ ਫਸਟ ਰਾਊਂਡ ਆਇਆ ਤਾਂ ਫਸਟ ਰਾਊਂਡ ਦੇ ਵਿੱਚ ਈਵੀਐਮ ਮਸ਼ੀਨਾਂ ਖੁੱਲਣ ਤੋਂ ਬਾਅਦ ਜਿਹੜੀ ਕਾਂਗਰਸ ਵਾ ਉਹ ਅੱਗੇ ਆਈ ਸੀਗੀ। ਹੁਣ ਫਿਰ ਆਮ ਆਦਮੀ ਪਾਰਟੀ ਅੱਗੇ ਆਈ ਹੈ ਤੇ ਹੁਣ ਤੀਸਰਾ ਰਾਊਂਡ ਜਿਹੜਾ ਵਾ ਸਾਹਮਣੇ ਆ ਚੁੱਕਾ। ਤੀਸਰੇ ਰਾਊਂਡ ਦੇ ਵਿੱਚ ਇੱਕ ਵਾਰ ਫਿਰ ਚਾਰ ਸੌ ਉਣੰਜਾ ਵੋਟਾਂ ਦੇ ਨਾਲ ਕਾਂਗਰਸ ਜਿਹੜੀ ਆ ਲੀਡ ਕਰਦੀ ਹੋਈ ਨਜ਼ਰ ਆ ਰਹੀ ਆ। ਇਹ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਗੁਰਦੀਪ ਸਿੰਘ ਰੰਧਾਵਾ ਨੂੰ ਨੜਿਨਵੇਂ ਸੌ ਸਤਾਹਠ ਵੋਟਾਂ ਜਿਹੜੀਆਂ ਨੇ ਪਈਆਂ ਹੈਗੀਆਂ ਨੇ ਤੇ ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਇਹ ਕਾਂਗਰਸ ਦਾ ਜਤਿੰਦਰ ਕੌਰ ਨੂੰ ਇਹ ਦਸ ਚਾਰ ਸੌ ਸੋਲਾਂ ਵੋਟਾਂ ਜਿਹੜੀਆਂ ਉਹਨਾਂ ਨੂੰ ਪਈਆਂ ਹੈਗੀਆਂ ਤੇ ਇਸੇ ਤਰ੍ਹਾਂ ਜਿਹੜਾ ਇਹ ਗੱਲ ਕੀਤੀ ਜਾਵੇ ਕਾਂਗਰਸ ਇੱਕ ਵਾਰ ਫਿਰ ਲੀਡ ਕਰਦੀ ਹੋਈ ਨਜ਼ਰ ਆ ਰਹੀ, ਚਾਰ ਸੌ ਉਣੰਜਾ ਵੋਟਾਂ ਦੇ ਨਾਲ ਜਿਹੜੀ ਕਾਂਗਰਸ ਹੈ ਇਸ ਵਾਰ ਲੀਡ ਕਰ ਰਹੀ ਹੈ। ਤੀਜੇ ਰਾਊਂਡ।
ਅਵਤਾਰ ਜੀ, ਇਹ ਟ੍ਰੈਂਡ ਦਿਲਚਸਪ ਮੁਕਾਬਲਾ ਅਖੀਰ ਤੱਕ ਲੱਗਦਾ ਇਸ ਤਰ੍ਹਾਂ ਹੀ ਚੱਲਦਾ ਲੱਗੇਗਾ, ਜਿਸ ਤਰ੍ਹਾਂ ਪਹਿਲਾਂ ਕਾਂਗਰਸ ਅੱਗੇ, ਫਿਰ ਆਮ ਆਦਮੀ ਪਾਰਟੀ ਅੱਗੇ, ਫਿਰ ਕਾਂਗਰਸ ਅੱਗੇ, ਇਹ ਜਿੰਨਾ ਤੱਕ ਅਠਾਰਾਂ ਰਾਊਂਡ ਹੋਣੇ ਇਸੇ ਤਰ੍ਹਾਂ ਹੀ ਲੱਗਦਾ, ਫਿਰ ਕਾਂਟੇ ਦੀ ਟੱਕਰ ਰਹੇਗੀ, ਨ- ਜਿਹੜਾ ਨਤੀਜੇ ਦਾ ਮਾਰਜਨ ਆ ਉਹ ਵੀ ਸੈਂਕੜਿਆਂ ਦੇ ਵਿੱਚ ਹੀ ਲੱਗੇ ਲੱਗਦਾ ਬਣਦਾ।
ਅ, ਬਿਲਕੁਲ, ਕਾਫੀ ਜਿਹੜੀ ਆ ਅ, ਜਿਹੜੀ ਟੱਕਰ ਜਿਹੜੀ ਆ ਕਾਫੀ ਫਸਵੀਂ ਟੱਕਰ ਹੈਗੀ ਆ। ਇਸ ਤਰ੍ਹਾਂ ਨਾਲ ਜਿਸ ਤਰ੍ਹਾਂ ਦੇ ਨਾਲ ਰੁਝਾਨ ਸਾਹਮਣੇ ਆ ਰਹੇ ਨੇ, ਕਦੀ ਕਾਂਗਰਸ ਅੱਗੇ ਜਾਂਦੀ ਹੈ, ਕਦੀ ਆਮ ਆਦਮੀ ਪਾਰਟੀ ਅੱਗੇ ਜਾਂਦੀ ਹੈਗੀ, ਤਾਂ ਇਸੇ ਰੁਝਾਨ ਜਿਹੜੇ ਇਸੇ ਤਰ੍ਹਾਂ ਦੇ ਰੁਝਾਨ ਲੱਗਦਾ ਵੀ ਆਉਣ ਵਾਲੇ ਹੈਗੇ ਨੇ, ਕਿਉਂਕਿ ਕਾਫੀ ਕਾਂਟੇ ਦੀ ਟੱਕਰ ਜਿਹੜੀ ਆ ਸਾਹਮਣੇ ਆ ਰਹੀ ਹੈਗੀ ਆ। ਤਾਂ ਕੁਛ ਹੀ ਮਾਰਜਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਵਾ, ਜਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਗੱਲ ਕੀਤੀ ਜਾਵੇ, ਤਾਂ ਥੋੜੇ ਮਾਰਜਨ ਦੇ ਵਿੱਚ ਜਿੱਤ ਸਕਦੇ ਹੈਗੇ ਨੇ।
ਤਾਂ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਇਸ ਮਾਮਲੇ ਦੇ ਵਿੱਚ ਕਿਤੇ ਵੀ ਮੁਕਾਬਲੇ 'ਚ ਹਲੇ ਤੱਕ ਨਜ਼ਰ ਨਹੀਂ ਆਈ। ਅ, ਤਿੰਨ ਰਾਊਂਡ ਤੋਂ ਬਾਅਦ ਅ, ਵੀ ਭਾਰਤੀ ਜਨਤਾ ਪਾਰਟੀ ਦੇ ਰਵੀਕਰਨ ਸਿੰਘ ਕਾਹਲੋਂ ਨੂੰ ਸੱਤ ਸੌ ਅਠਾਨਵੇਂ ਵੋਟਾਂ ਸਾਰੀਆਂ ਮਿਲੀਆਂ ਨੇ। ਤਾਂ ਅ, ਜਿਹੜੇ ਰ- ਕ- ਅਸਲੀ ਮੁਕਾਬਲਾ, ਜਿਵੇਂ ਕਿ ਸਾਰੀ ਕੰਪੇਨ ਦੌਰਾਨ ਅਸੀਂ ਦੇਖਿਆ, ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਫਸਵੀਂ ਟੱਕਰ ਚੱਲ ਰਹੀ ਹੈ ਔਰ ਰਾਊਂਡ ਵਾਈਜ਼ ਕਦੀ ਕੋਈ ਅੱਗੇ ਹੋ ਜਾਂਦਾ, ਕਦੀ ਕੋਈ। ਤਾਂ ਹੁਣ ਤੀਸਰੇ ਰਾਊਂਡ ਤੋਂ ਬਾਅਦ ਚਾਰ ਸੌ ਉਣੰਜਾ ਦੇ ਨਾਲ ਅ, ਜਿਹੜੀ ਅ, ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਗਗਨਦੀਪ ਸ਼ਰਮਾ, ਅਵਤਾਰ ਸਿੰਘ, ਡੇਰਾ ਬਾਬਾ ਨਾਨਕ, ਗੁਰਦਾਸਪੁਰ। ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਦਿਲਚਸਪ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤੀਸਰੇ ਰਾਊਂਡ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਚਲੇ ਗਈ ਹੈ। ਪਹਿਲੇ ਰਾਊਂਡ 'ਚ ਕਾਂਗਰਸ ਅੱਗੇ ਸੀ, ਦੂਜੇ 'ਚ ਆਮ ਆਦਮੀ ਪਾਰਟੀ ਅੱਗੇ ਚਲੇ ਗਈ। ਅ, ਅਵਤਾਰ ਮੇਰੇ ਨਾਲ ਨੇ। ਅਵਤਾਰ ਜੀ, ਕੀ ਜਾਣਕਾਰੀ ਮਿਲੀ ਤੀਸਰੇ ਰਾਊਂਡ ਦੀ, ਕੀ ਪੋਜੀਸ਼ਨ ਹੈ?
ਅ, ਬਿਲਕੁਲ, ਜੇ ਮ- ਗੱਲ ਕੀਤੀ ਜਾਏ ਮੁਕਾਬਲੇ ਤੇ ਕਾਫੀ ਫਸਵਾਂ ਮੁਕਾਬਲਾ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ ਜਦੋਂ ਬੈਲਟ ਪੇਪਰ ਖੁੱਲੇ ਸਨ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਆਈ ਸੀਗੀ। ਜਦੋਂ ਫਸਟ ਰਾਊਂਡ ਆਇਆ ਤਾਂ ਫਸਟ ਰਾਊਂਡ ਦੇ ਵਿੱਚ ਈਵੀਐਮ ਮਸ਼ੀਨਾਂ ਖੁੱਲਣ ਤੋਂ ਬਾਅਦ ਜਿਹੜੀ ਕਾਂਗਰਸ ਵਾ ਉਹ ਅੱਗੇ ਆਈ ਸੀਗੀ। ਹੁਣ ਫਿਰ ਆਮ ਆਦਮੀ ਪਾਰਟੀ ਅੱਗੇ ਆਈ ਹੈ ਤੇ ਹੁਣ ਤੀਸਰਾ ਰਾਊਂਡ ਜਿਹੜਾ ਵਾ ਸਾਹਮਣੇ ਆ ਚੁੱਕਾ। ਤੀਸਰੇ ਰਾਊਂਡ ਦੇ ਵਿੱਚ ਇੱਕ ਵਾਰ ਫਿਰ ਚਾਰ ਸੌ ਉਣੰਜਾ ਵੋਟਾਂ ਦੇ ਨਾਲ ਕਾਂਗਰਸ ਜਿਹੜੀ ਆ ਲੀਡ ਕਰਦੀ ਹੋਈ ਨਜ਼ਰ ਆ ਰਹੀ ਆ। ਇਹ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਗੁਰਦੀਪ ਸਿੰਘ ਰੰਧਾਵਾ ਨੂੰ ਨੜਿਨਵੇਂ ਸੌ ਸਤਾਹਠ ਵੋਟਾਂ ਜਿਹੜੀਆਂ ਨੇ ਪਈਆਂ ਹੈਗੀਆਂ ਨੇ ਤੇ ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਇਹ ਕਾਂਗਰਸ ਦਾ ਜਤਿੰਦਰ ਕੌਰ ਨੂੰ ਇਹ ਦਸ ਚਾਰ ਸੌ ਸੋਲਾਂ ਵੋਟਾਂ ਜਿਹੜੀਆਂ ਉਹਨਾਂ ਨੂੰ ਪਈਆਂ ਹੈਗੀਆਂ ਤੇ ਇਸੇ ਤਰ੍ਹਾਂ ਜਿਹੜਾ ਇਹ ਗੱਲ ਕੀਤੀ ਜਾਵੇ ਕਾਂਗਰਸ ਇੱਕ ਵਾਰ ਫਿਰ ਲੀਡ ਕਰਦੀ ਹੋਈ ਨਜ਼ਰ ਆ ਰਹੀ, ਚਾਰ ਸੌ ਉਣੰਜਾ ਵੋਟਾਂ ਦੇ ਨਾਲ ਜਿਹੜੀ ਕਾਂਗਰਸ ਹੈ ਇਸ ਵਾਰ ਲੀਡ ਕਰ ਰਹੀ ਹੈ। ਤੀਜੇ ਰਾਊਂਡ।
ਅਵਤਾਰ ਜੀ, ਇਹ ਟ੍ਰੈਂਡ ਦਿਲਚਸਪ ਮੁਕਾਬਲਾ ਅਖੀਰ ਤੱਕ ਲੱਗਦਾ ਇਸ ਤਰ੍ਹਾਂ ਹੀ ਚੱਲਦਾ ਲੱਗੇਗਾ, ਜਿਸ ਤਰ੍ਹਾਂ ਪਹਿਲਾਂ ਕਾਂਗਰਸ ਅੱਗੇ, ਫਿਰ ਆਮ ਆਦਮੀ ਪਾਰਟੀ ਅੱਗੇ, ਫਿਰ ਕਾਂਗਰਸ ਅੱਗੇ, ਇਹ ਜਿੰਨਾ ਤੱਕ ਅਠਾਰਾਂ ਰਾਊਂਡ ਹੋਣੇ ਇਸੇ ਤਰ੍ਹਾਂ ਹੀ ਲੱਗਦਾ, ਫਿਰ ਕਾਂਟੇ ਦੀ ਟੱਕਰ ਰਹੇਗੀ, ਨ- ਜਿਹੜਾ ਨਤੀਜੇ ਦਾ ਮਾਰਜਨ ਆ ਉਹ ਵੀ ਸੈਂਕੜਿਆਂ ਦੇ ਵਿੱਚ ਹੀ ਲੱਗੇ ਲੱਗਦਾ ਬਣਦਾ।
ਅ, ਬਿਲਕੁਲ, ਕਾਫੀ ਜਿਹੜੀ ਆ ਜਿਹੜੀ ਟੱਕਰ ਜਿਹੜੀ ਹੈ ਕਾਫੀ ਫਸਵੀਂ ਟੱਕਰ ਹੈਗੀ ਆ। ਇਸ ਤਰ੍ਹਾਂ ਨਾਲ ਜਿਸ ਤਰ੍ਹਾਂ ਦੇ ਨਾਲ ਰੁਝਾਨ ਸਾਹਮਣੇ ਆ ਰਹੇ ਨੇ, ਕਦੀ ਕਾਂਗਰਸ ਅੱਗੇ ਜਾਂਦੀ ਹੈ, ਕਦੀ ਆਮ ਆਦਮੀ ਪਾਰਟੀ ਅੱਗੇ ਜਾਂਦੀ ਹੈਗੀ, ਤਾਂ ਇਸੇ ਰੁਝਾਨ ਜਿਹੜੇ ਇਸੇ ਤਰ੍ਹਾਂ ਦੇ ਰੁਝਾਨ ਲੱਗਦਾ ਵੀ ਆਉਣ ਵਾਲੇ ਹੈਗੇ ਨੇ, ਕਿਉਂਕਿ ਕਾਫੀ ਕਾਂਟੇ ਦੀ ਟੱਕਰ ਜਿਹੜੀ ਆ ਸਾਹਮਣੇ ਆ ਰਹੀ ਹੈਗੀ ਆ। ਤਾਂ ਕੁਛ ਹੀ ਮਾਰਜਨ ਦੇ ਵਿੱਚ ਕੋਈ ਨਾ ਕੋਈ ਜਿਹੜਾ ਵਾ, ਜਾਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਗੱਲ ਕੀਤੀ ਜਾਵੇ, ਤਾਂ ਥੋੜੇ ਮਾਰਜਨ ਦੇ ਵਿੱਚ ਜਿੱਤ ਸਕਦੇ ਹੈਗੇ ਨੇ।
ਤਾਂ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਇਸ ਮਾਮਲੇ ਦੇ ਵਿੱਚ ਕਿਤੇ ਵੀ ਮੁਕਾਬਲੇ 'ਚ ਹਲੇ ਤੱਕ ਨਜ਼ਰ ਨਹੀਂ ਆਈ। ਅ, ਤਿੰਨ ਰਾਊਂਡ ਤੋਂ ਬਾਅਦ ਅ, ਵੀ ਭਾਰਤੀ ਜਨਤਾ ਪਾਰਟੀ ਦੇ ਰਵੀਕਰਨ ਸਿੰਘ ਕਾਲੋ ਨੂੰ ਸੱਤ ਸੌ ਅਠਾਨਵੇਂ ਵੋਟਾਂ ਸਾਰੀਆਂ ਮਿਲੀਆਂ ਨੇ। ਤਾਂ ਅ, ਜਿਹੜੇ ਰ- ਕ- ਅਸਲੀ ਮੁਕਾਬਲਾ, ਜਿਵੇਂ ਕਿ ਸਾਰੀ ਕੰਪੇਨ ਦੌਰਾਨ ਅਸੀਂ ਦੇਖਿਆ, ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਾਲੇ ਫਸਵੀਂ ਟੱਕਰ ਚੱਲ ਰਹੀ ਹੈ ਔਰ ਰਾਊਂਡ ਵਾਈਜ਼ ਕਦੀ ਕੋਈ ਅੱਗੇ ਹੋ ਜਾਂਦਾ, ਕਦੀ ਕੋਈ। ਤਾਂ ਹੁਣ ਤੀਸਰੇ ਰਾਊਂਡ ਤੋਂ ਬਾਅਦ ਚਾਰ ਸੌ ਉਣੰਜਾ ਦੇ ਨਾਲ ਅ, ਜਿਹੜੀ ਅ, ਕਾਂਗਰਸ ਪਾਰਟੀ ਅੱਗੇ ਚੱਲ ਰਹੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਗਗਨਦੀਪ ਸ਼ਰਮਾ, ਅਵਤਾਰ ਸਿੰਘ, ਡੇਰਾ ਬਾਬਾ ਨਾਨਕ, ਗੁਰਦਾਸਪੁਰ।